ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ 13 ਨੰਬਰ ਪਲਾਂਟ 'ਚ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਤੇ 855 ਦਾ ਬਾਈਆਂ ਕੋਲ ਢੇਰੀ ਹੁੰਦਾ ਜਿਵੇਂ ਆਪਾਂ ਕਹੀਏ, ਤੇ ਵੀਡੀਓ 'ਚ ਬਣੇ ਰਹੋ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਸਹੀ ਕਿਹਾ ਮੈਂ ਬਾਈ ਜੀ, 855 ਦਾ ਢੇਰੀ ਹੁੰਦਾ ਹੈਗਾ।
ਹਾਂ।
ਠੀਕ ਹੈ ਜੀ। ਤੇ ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਨਾਂ ਹੈਗਾ ਸਤਨਾਮ ਸਿੰਘ, ਮੋਬਾਈਲ ਨੰਬਰ 9466000735।
ਠੀਕ ਹੈ ਬਾਈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਅੱਜ ਜੀ?
ਟਰੈਕਟਰ ਹੈਗੇ 7-8।
7-8। ਠੀਕ ਹੈ ਜੀ। ਪੰਜਾਬ ਨੰਬਰ ਕਿ ਹਰਿਆਣਾ ਨੰਬਰ ਨੇ ਬਾਈ ਜੀ?
ਸਾਰੇ ਪੰਥ ਹੀ ਹੈ, ਪੰਜਾਬ ਵੀ ਹਰਿਆਣਾ ਵੀ ਹੈ।
ਠੀਕ ਹੈ ਜੀ। ਟਰੈਕਟਰ ਵੀ ਕੱਟ ਲਵਾਂਗੇ ਵਿੱਚ ਜੀ ਕੱਟਣਾ।
ਹਾਂ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਤੋਂ ਗੱਲਬਾਤ ਕਰਾਂਗੇ, DI 450 ਦਾ ਏਸ। ਤੇ ਲਓ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ, ਟਾਇਰ ਪਿਛਲੇ।
ਟਾਇਰ ਇਹਦੇ ਅੱਧੇ ਕੁ ਹੈਗੇ, ਅਗਲੇ ਚੰਗੇ, ਮਗਰਲੇ ਅੱਧੇ ਕੁ।
ਠੀਕ ਹੈ ਬਾਈ ਜੀ। ਤੇ ਰੰਗ ਪਾਵਰ ਸਟੀਅਰਿੰਗ ਆ, PB 29 ਮੋਗੇ ਦਾ ਨੰਬਰ ਹੈਗਾ ਜੀ।
ਹਾਂ, ਪਾਵਰ ਸਟੀਅਰਿੰਗ ਹੈ ਇਹ। ਹਾਂ।
ਠੀਕ ਹੈ ਜੀ। ਤੇ ਓਰੀਜਨਲ ਹੀ ਬਾਈ ਜੀ ਜਿੰਨਾ ਹੈਗਾ?
ਹਾਂ, ਓਰੀਜਨਲ।
ਠੀਕ ਹੈ ਜੀ, ਸਾਰਾ ਓਰੀਜਨਲ ਆ ਬਾਈ ਜੀ। ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਸਿੰਪਲ ਕੱਪੜੇ ਦੀ ਛਾਤਰੀ ਆ ਗਈ। ਤੇ ਕੀ ਡਿਮਾਂਡ ਆ ਬਾਈ ਜੀ?
ਇਹ 2,75,000 ਰੁਪਏ।
ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, 12 ਮਾਡਲ ਹੈਗਾ।
ਮਾਡਲ 12।
ਤੇ ਲਓ ਬਾਈ ਜੀ, ਕੰਡੀਸ਼ਨ ਓਕੇ ਪਈ ਹੈਗੀ, ਪੂਰਾ ਕੋਕਾ ਪੀਸ ਆ।
ਹਾਂ,
ਤੇ ਅੱਗੇ ਹੈਗਾ ਬਾਈ ਜੀ Swaraj855। ਤੇ ਜਿਵੇਂ ਆਪਾਂ ਪਹਿਲਾਂ ਹੀ ਦੱਸਤਾ ਸੀ ਤੁਹਾਨੂੰ, 855 ਦਾ, 855 ਦਾ ਕਿਹੜਾ ਮਰਜ਼ੀ ਲੈ ਲਿਆ ਅਗਲਾ।
2020 ਮਾਡਲ, 2020 ਮਾਡਲ ਹੈ, ਜਮਾਂ ਕੋਕੇ ਵਰਗਾ ਟਰੈਕਟਰ ਹੈ, ਕਿਤੋਂ ਰੰਗ ਨਹੀਂ ਹੋਇਆ, ਪੰਜਾਬ ਨੰਬਰ ਹੈ।
ਠੀਕ ਹੈ ਜੀ, ਠੀਕ ਹੈ ਜੀ। ਕਲਮ ਤੱਕ ਦਾ ਨਿਸ਼ਾਨ ਵੀ ਨਹੀਂ ਜਿਵੇਂ ਆਪਾਂ ਕਹਿ ਦਈਏ।
ਹਾਂ, ਤੇ 900 ਘੰਟਾ ਚੱਲੇਗਾ।
900 ਘੰਟਾ।
ਹਾਂ,
ਠੀਕ ਹੈ, 20 ਮਾਡਲ ਆ, 900 ਘੰਟਾ ਚੱਲਿਆ।
ਨਾਲ ਦੇ ਟਾਇਰ ਦੇਖ ਲੈ, 90 95 ਪੈਸੇ, 90 ਪੈਸੇ ਟਾਇਰ ਹੈ।
ਠੀਕ ਹੈ ਜੀ, 90 95 ਪੈਸੇ ਟਾਇਰ ਪਏ ਨੇਗੇ। ਤੇ ਲਓ ਬਾਈ ਜੀ, ਅਜੇ ਤੱਕ ਜਿਵੇਂ ਆਪਾਂ ਕਹਦੀਏ ਰਾਬੜ ਵੀ ਸਾਈਡ ਵਾਲੀ ਖੜੀ ਹੈਗੀ। ਤੇ ਇੰਨਾ ਕੁ ਤਾਂ ਜਿਵੇਂ ਆਪਾਂ ਕਹਦੀਏ ਵੀ ਵਧਾਈਆਂ ਵਧੂਈਆਂ ਤੇ ਲੈ ਕੇ ਵਗ ਜਾਂਦਾ ਨਾ ਅਗਲਾ। ਤੇ PB 25 ਜਗਰਾਉਂ ਦਾ ਨੰਬਰ ਹੈਗਾ।
25 number Jagraon ਦਾ।
ਤੇ ਲਓ ਬਾਈ ਜੀ, ਤੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ।
ਹਾਂ, 6,85,000 ਰੁਪਇਆ, 20 ਮਾਡਲ ਹੈ।
ਠੀਕ ਹੈ ਜੀ, ਦੇਗੀ ਚੁੱਲ੍ਹੇ ਵਾਲਾ, ਤੇ ਜਿਹਦੀ ਡਿਮਾਂਡ ਵੀ ਵੱਧ ਆ, ਗੇਅਰ ਬਾਰ ਪੀਟੀਓ, ਤੇਲ ਬ੍ਰੇਕਾਂ, power steering, Full top, ਸਾਰੇ ਫੀਚਰਾਂ ਵਾਲਾ।
ਹਾਂ, full top. ਹਾਂ,
ਤੇ ਅੱਗੇ ਆ ਗਿਆ ਇੱਕ ਹੋਰ ਏਸ। ਮੈਨੂੰ ਲੱਗਦਾ ਹੁਣ ਤੁਸੀਂ ਏਸ ਦਾ ਵੀ ਢੇਰ ਲਾਉਣ ਲੱਗੇ।
ਬਸ
ਠੀਕ ਹੈ ਜੀ। ਤੇ ਲਓ ਜੀ, ਇਹ ਵੀ ਆ ਗਿਆ ਏਸ DI 450, ਤੇ ਸਾਦੀ ਕਟਾਈ ਵਾਲਾ ਆ ਗਿਆ। ਤੇ ਟਾਇਰ ਟੱਪੇ ਗੱਲ ਕਰੀ ਬਾਈ ਜੀ ਇਹਦੇ।
ਟਾਇਰ ਇਹਦੇ 75 80 ਪੈਸੇ।
ਠੀਕ ਹੈ, 75 80 ਪੈਸੇ। ਤੇ ਬੈਕ ਟਾਇਰ ਤਾਂ ਵੱਧ ਹੀ ਨੇਗੇ। ਤੇ 14 ਦੇ ਟਾਇਰਾਂ 'ਚ ਬਾਈ ਜੀ।
ਹਾਂ, 14 ਦੇ ਟਾਇਰ।
ਤੇ ਰੰਗ ਪੇਂਟ ਦਾ ਇਹ ਵੀ ਓਰੀਜਨਲ ਹੀ ਬਾਈ।
ਹਾਂ, ਇਹਦੇ ਮਗਰਾੜ ਮਗਰੂੜ ਜੀ ਹੋਏ।
ਠੀਕ ਹੈ ਜੀ, ਜਿਵੇਂ ਆਪਾਂ ਕਹਿ ਦਈਏ 10 ਕੇ ਦਿਨ ਦਾ ਚੰਗਾ ਰਹਿੰਦਾ ਗਾ, ਉਹ ਅਗਲਾ ਗਾਹਕ ਚੱਲ ਗਿਆ ਵੇ, ਇਹ ਤੋਂ ਬਾਅਦ ਚ ਕੋਈ ਹੋਰ ਚੀਜ਼ ਨਿਕਲੇ ਫਿਰ ਪਕਾਈ ਨਹੀਂ ਕਰਾਉਂਦੇ ਹੈਗੇ।
ਹਾਂ, ਪਕਾਈ ਨਹੀਂ ਕਰਾਉਂਦੇ ਆਪਾਂ ਕਿਸੇ ਦੀ।
ਤੇ PB 62 number ਆ ਬਾਈ ਜੀ, ਪੰਜਾਬ ਨੰਬਰ ਹੈਗਾ।
ਪੰਜਾਬ ਦਾ ਨੰਬਰ। ਹਾਂ,
ਤੇ ਕਿੰਨੇ ਮਾਡਲ ਆ ਬਾਈ ਜੀ?
ਇਹ 2011 ਮਾਡਲ,
ਤੇ ਇਹ 11 ਮਾਡਲ ਆ, ਤੇ ਉਹ ਹੈਗਾ ਬਾਈ ਜੀ 12 ਮਾਡਲ।
12, 2,45,000 ਰੁਪਇਆ।
ਤੇ ਇਹਦੀ ਕੀ ਡਿਮਾਂਡ ਆ ਬਾਈ? 2,45,000। ਤੇ ਮਾਨਤਾਨ ਦੀ ਗੱਲ ਬਾਈ ਜੀ, ਬਾਕੀ ਮੌਕੇ ਤੇ ਹੋ ਜਾਊਗਾ।
ਕੋਈ ਨਹੀਂ, ਕਰ ਦਿਆਂਗੇ।
ਤੇ ਇੰਜਨ ਗੇਅਰ ਦਾ ਬਾਈ ਜੀ ਓਕਾ
ਹਾਂ, ਸਹੀ ਹੈ ਜਮਾ, ਕੋਈ ਕਮੀ ਨਹੀਂ ਮਿਲੂ ਆਪਣੇ ਕਿਸੇ ਵੀ ਟਰੈਕਟਰ 'ਚ।
ਕਿਸੇ ਵੀ ਟਰੈਕਟਰ ਚੋਂ।
ਹਾਂ, ਕਾਗਜ਼ਾਂ ਪੱਤਰਾਂ ਦੀ ਵੀ ਤੇ ਟਰੈਕਟਰ 'ਚ ਵੀ।
ਠੀਕ ਹੈ ਜੀ। ਤੇ ਕਾਗਜ਼ ਪੱਤਰ ਟਰੈਕਟਰ 'ਚ ਵੀ, ਕਾਗਜ਼ ਪੱਤਰ ਵੀ।
ਹਾਂ, ਕੋਈ ਕਮੀ ਨਹੀਂ ਮਿਲੂਗੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ Swaraj855।
ਤੇ ਲਓ ਬਾਈ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, 4 ਸਟਾਰ ਚ ਆ ਗਿਆ ਤੇ ਰਿਵਰਸ ਪੀਟੀ ਜਾਏਗਾ, ਬਿਨਾਂ ਦੇਗੀ ਚੁੱਲ੍ਹੇ ਵਾਲਾ ਆ ਗਿਆ।
ਇਹ 17 ਮਾਡਲ ਆ।
ਇਹ 17 ਮਾਡਲ ਆ, ਉਹ 18 ਦੇ ਲਾਸਟ ਚ ਆਈ
ਹਾਂ, ਕਿਹੜਾ?
ਆਪਣੇ ਦੇਗੀ ਚੁੱਲ੍ਹੇ ਵਾਲੇ।
ਹਾਂ, ਉਹ 18 ਚ ਆਏ।
ਚਲੋ ਬਾਈ, ਪਿੱਛੇ ਵੀ ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ ਤੇ 17 ਮਾਡਲ ਆ ਬਾਈ ਜੀ।
ਹਾਂ।
ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ 80 85 ਪੈਸੇ।
80 85 ਪੈਸੇ। ਤੇ ਲਓ ਬਾਈ ਜੀ, ਫੁੱਲ ਟੌਪ ਮਾਡਲ ਆ ਗਿਆ ਜੀ ਤੇ ਸੈਂਟਰ ਗੇਅਰ ਤੇ ਪੈਰਦਾਨ ਵੀ ਤੁਸੀਂ ਦੇਖ ਸਕਦੇ ਹੋਗੇ, ਚੈੱਕ ਕਰ ਸਕਦੇ ਹੋ। ਤੇ ਰੰਗ ਪੇਂਟ ਦਾ ਬਾਈ ਜੀ, ਇਹ ਵੀ ਓਰੀਜਨਲ ਹੀ?
ਹਾਂ।
ਠੀਕ ਆ ਬਾਈ ਜੀ। ਜਿੰਨੇ ਟਰੈਕਟਰ ਮਿਲਣਗੇ?
ਇਹਦਾ ਹਰਿਆਣਾ ਨੰਬਰ ਹੈਗਾ ਤੇ 5.5 ਲੱਖ ਰੁਪਏ ਰੇਟ ਹੈ ਇਹਦਾ।
ਠੀਕ ਹੈ ਜੀ। 5.5 ਲੱਖ।
ਟਰੈਕਟਰ 'ਚ ਕੋਈ ਕਮੀ ਨਹੀਂ।
ਟਰੈਕਟਰ 'ਚ ਕੋਈ ਕਮੀ ਨਹੀਂ, ਬਾਈ ਨੇ ਪਹਿਲੀ ਕਹਿਤਾ ਗੱਲ ਹੀ ਮੁਕਾ।
ਹਾਂ, ਫੁੱਲ ਸਾਰਾ ਸਮਾਨ A to Z।
ਠੀਕ ਹੈ ਜੀ। ਜਿੰਨਾ ਟਰੈਕਟਰ ਮਗਰ ਸਮਾਨ ਹੋਊਗਾ, ਤੁਹਾਨੂੰ ਟੋਟਲੀ ਸਾਰਾ ਕੁਝ ਮਿਲੂਗਾ।
ਇਹਦਾ ਹਰਿਆਣੇ ਦਾ ਨੰਬਰ ਹੈ ਜੀ।
ਕਿੱਥੋਂ ਦਾ?
HR 5 ਹੈ।
HR 5।
ਹਾਂ, NOC ਮਿਲ ਜੂਗੀ।
NOC ਮਿਲ ਜੂਗੀ ਬਾਈ ਕਹਿੰਦਾ ਪੰਜਾਬ ਦੇ। ਤੇ ਜਿਹੜੇ ਟਰੈਕਟਰ ਨੇ ਬਾਈ ਜੀ, ਫਸਟ ਤੇ ਸੈਕੰਡ ਓਨਰ ਹੀ ਹੁੰਦੇ ਨੇ ਆਪਣੇ ਜ਼ਿਆਦਾ?
ਹਾਂ, ਫਸਟ ਸੈਕੰਡ ਹੀ, ਹਾਂ, ਕੋਈ ਹੋ ਵੀ ਸਕਦਾ ਮਾੜਾ ਮੋਟਾ ਕੋਈ।
ਠੀਕ ਹੈ, ਠੀਕ ਹੈ ਜੀ। ਤੇ ਲਓ ਬਾਈ ਜੀ, ਆਹ ਟਰੈਕਟਰ ਚੈੱਕ ਕਰੋ ਪਹਿਲਾਂ। ਤੇ ਜਿਵੇਂ ਆਪਾਂ ਕਹੀਏ ਪੂਰਾ ਹਾਰਾ ਸਿੰਗਾਰ ਹੋਇਆ ਤੇ ਡੈਕ ਵੀ ਲੱਗਿਆ ਹੋਇਆ। ਤੇ ਡੈਕ ਦੀ ਗੱਲ ਕਰੀਏ, ਨਾਲ ਹੀ ਜਾਊ ਬਾਈ ਜੀ?
ਹਾਂ, ਡੈਕ ਨਾਲ।
ਠੀਕ ਆ ਬਾਈ ਜੀ। ਤੇ ਜੇ ਕਹਿੰਦੇ ਘਰੇ ਲਾ ਕੇ ਰੱਖਦੀ, ਫਿਰ ਤਾਂ ਰਿਸ਼ਤੇਦਾਰੀ ਲੈ ਜਾਂਦੇ ਨੇ ਕਈ ਤਾਂ।
ਘਰੇ ਲਾ ਕੇ ਰੱਖਦੇ ਨਹੀਂ ਆਪਾਂ।
ਠੀਕ ਹੈ ਜੀ। ਤੇ ਲਓ ਬਾਈ ਜੀ, ਡੈਕ ਵੀ ਚੱਲਦਾ ਚੁਲਦਾ ਪੂਰਾ ਵਧੀਆ ਹੈਗਾ ਤੇ 5 ਸਟਾਰ ਚ ਆ ਗਿਆ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ 75 80 ਪੈਸੇ, 80 ਪੈਸੇ ਟਾਇਰ, ਹਾਂ, ਨਾਲ ਦੇ।
ਨਾਲ ਦੇ? ਠੀਕ ਹੈ ਜੀ। ਕਿੰਨੇ ਘੰਟੇ ਚੱਲੇ ਤਕਰੀਬਨ ਜੀ ਆਪਾਂ ਲਾ ਕੇ ਚੱਲੇ?
800 ਘੰਟਾ ਚੱਲਿਆ ਹੋਊ, 800-900।
ਠੀਕ ਹੈ, 800-900 ਘੰਟਾ ਚੱਲਿਆ ਹੋਇਆ ਹੈਗਾ ਤੇ ਫਸਟ ਓਨਰ ਹੈਗਾ। ਤੇ ਪੰਜਾਬ ਨੰਬਰ ਹੈਗਾ ਬਾਈ ਜੀ, ਹਰਿਆਣਾ?
ਪੰਜਾਬ।
ਪੰਜਾਬ ਨੰਬਰ ਹੈਗਾ।
PB 13।
PB 13, Sangrur ਦਾ ਨੰਬਰ ਆ ਬਾਈ ਜੀ।
ਹਾਂ।
ਚਲੋ ਬਾਈ, ਚੈੱਕ ਕਰੋ, ਓਰੀਜਨਲ ਵੀ ਇਹ ਵੀ ਸਾਰਾ ਜਿੰਨਾ ਹੈਗਾ, ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਨਾ ਆਪਾਂ ਕਹਦੇ ਜਿਵੇਂ ਨਵਾਂ ਨਵਾਂ ਟਰੈਕਟਰ ਹੈਗਾ ਤੇ ਕੋਕਾ ਪੀਸ ਆ।
ਹਾਂ, ਓਰੀਜਨਲ। ਹਾਂ, 20 ਮਾਡਲ, ਇਹਦਾ 7 ਲੱਖ ਰੁਪਏ ਰੇਟ ਹੈ।
7 ਲੱਖ ਰੁਪਏ, 900 ਘੰਟਾ ਜੀ, 900 ਘੰਟਾ ਚੱਲਿਆ ਹੋਇਆ ਸਾਰਾ ਤੇ ਕੰਪਨੀ ਰਿਕਾਰਡ ਓਰੀਜਨਲ ਹੀ ਚੱਲਿਆ ਹੋਇਆ ਵੀ ਜਿੰਨਾ, ਕਿਉਂਕਿ ਟਾਇਰ ਟੱਪਿਆਂ ਦੀ ਲਗੇ ਦੱਸ ਰਹੇ ਹੈਗੇ ਵੀ ਨਾਲ ਦੇ ਟਾਇਰ ਨੇਗੇ।
ਹਾਂ,
ਤੇ ਬਾਕੀ ਤੁਸੀਂ ਮੌਕੇ ਤੇ ਆ ਕੇ ਚੈੱਕ ਕਰ ਲਿਓ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ DI 35 ਦਾ ਸੋਨਾਲੀਕਾ। ਚਲੋ ਬਾਈ, ਚੈੱਕ ਕਰੋ ਇਹਦੀ ਵੀ ਕੰਡੀਸ਼ਨ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ?
2012।
2012 ਮਾਡਲ ਆ। ਟਾਇਰ ਟੱਪੇ ਲੈ ਬਾਈ ਜੀ, BKT ਦੇ ਫਰੰਟ ਜਮਾ ਨਵੇਂ ਨੇਗੇ ਤੇ ਬੈਕ ਵੀ ਨਵੇਂ ਨੇਗੇ। ਚੌਕੜਾ ਆਪਾਂ ਟਾਇਰਾਂ ਦਾ ਕਹਿ ਸਕਦੇ ਹਾਂ ਕਿ ਨਵਾਂ ਗਾ BKT ਦਾ, 13 ਦੇ ਟਾਇਰਾਂ ਚ ਆ ਗਿਆ ਬਾਈ। ਸਾਈਡ ਗੇਅਰ ਤੇ
ਜਮਾ ਚਾਰੇ ਟਾਇਰ ਨਵੇਂ ਆ ਦੇ, BKT ਵੀ ਲਿਖਿਆ ਪਿਆ ਜੀ।
ਹਜੇ ਲਿਖਿਆ ਪਿਆ ਲੈ ਬਾਈ ਜੀ। ਤੇ ਇੱਕ ਵਧੀਆ ਦੀ ਕੰਪਨੀ ਵਾਲੇ।
ਹਾਂ, ਫੁੱਲ ਮਹਿੰਗੇ, ਸਾਰਿਆਂ ਤੋਂ ਮਹਿੰਗੇ ਇਹੀ ਆ ਹੁਣ।
ਠੀਕ ਠੀਕ ਹੈ ਜੀ। ਕਹਿੰਦੇ ਦੂਜਿਆਂ ਨਾਲੋਂ 5000 ਰੁਪਏ ਜੋੜਾ ਇਹਨਾਂ ਦਾ ਮਹਿੰਗਾ ਹੈਗਾ। ਚਲੋ ਬਾਈ ਜੀ। ਤੇ 12 ਮਾਡਲ ਆ ਬਾਈ ਜੀ?
ਇਹ 12 ਮਾਡਲ।
ਹਰਿਆਣਾ ਨੰਬਰ ਕੇ ਬਾਈ ਜੀ, ਪੰਜਾਬ?
ਇਹ ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਹੈਗਾ ਤੇ ਸਾਦੀ ਕਟਾਈ ਵਾਲਾ ਹੈਗਾ।
ਹਾਂ ਹਾਂ,
ਤੇ ਰੰਗ ਪੇਂਟ ਦਾ ਬਾਈ ਜੀ ਕਹਿਣ ਦੀ ਲੋੜ ਹੀ ਨਹੀਂ।
ਰੰਗ ਪੇਂਟ ਨਹੀਂ ਕੋਈ, ਮਾੜਾ ਮੋਟਾ ਕੀ ਆਖਣਾ, ਮਗਰਾੜ ਦੀ ਪੂਛ ਜੀ ਹੋਈ ਹੋਵੇ ਬਸ, ਹੋਰ ਨਹੀਂ ਕਿਤੇ ਹੋਇਆ।
ਠੀਕ ਹੈ ਜੀ। ਪਿੱਛੋਂ ਹੋਇਆ ਹੋਇਆ ਬਾਈ, ਮਾੜਾ ਮੋਟਾ ਨਹੀਂ ਹੈਗਾ। ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋਗੇ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ 3,10,000 ਰੁਪਿਆ। 10,000।
3,10,000 ਰੁਪਇਆ। ਤੇ ਹਰਿਆਣਾ ਨੰਬਰ ਕੇ ਬਾਈ ਜੀ, ਪੰਜਾਬ?
ਹਰਿਆਣਾ ਨੰਬਰ, NOC ਮਿਲ ਜੂ।
NOC ਮਿਲ ਜੂਗੀ, ਹਰਿਆਣਾ ਨੰਬਰ ਹੈਗਾ। ਤੇ ਲੈ ਬਾਈ ਜੀ, ਅੱਗੇ ਆ ਗਿਆ 50 50 E।
ਤੇ ਜਿਵੇਂ ਕਹਦੇ ਬਾਈ ਜੀ, ਇਹ ਤਾਂ ਝੋਟੇ ਟਰੈਕਟਰ ਹੀ ਨੇਗੇ ਤੇ ਡਿਮਾਂਡ ਵੀ ਇਹਨਾਂ ਟਰੈਕਟਰਾਂ ਦੀ ਪੂਰੀ ਜ਼ਿਆਦਾ ਹੈਗੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 13 ਮਾਡਲ ਆ।
13 ਮਾਡਲ ਹੈਗਾ।
ਹਾਂ,
ਚਲੋ ਬਾਈ ਜੀ, ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਇਹਦੇ ਟਾਇਰ 80 85 ਪੈਸੇ,
80 85 ਪੈਸੇ ਅਪੋਲੋ ਦੇ ਟਾਇਰ ਨੇਗੇ ਤੇ 16 9 28 ਦੇ ਟਾਇਰ ਨੇ ਬਾਈ ਜੀ। ਬਾਕੀ ਪੈਰ ਸਾਰਾ ਓਰੀਜਨਲ ਹੈਗਾ।
ਸਾਰਾ ਓਰੀਜਨਲ ਹੈ ਟਰੈਕਟਰ।
ਤੇ ਓਨਰ ਜੀ?
ਹਾਂ, ਓਨਰ ਹੋ ਸਕਦਾ ਸੈਕੰਡ ਹੋਵੇ, ਦੇਖਿਆ ਨਹੀਂ ਗਿਆ ਬਾਈ ਐਸੇ ਕਾਪੀ ਤੋਂ।
ਸੈਕੰਡ। ਠੀਕ ਹੈ ਜੀ, ਹਰਿਆਣਾ ਨੰਬਰ ਹੈਗਾ।
ਹਾਂ,
ਹਰਿਆਣਾ ਨੰਬਰ ਹੈਗਾ ਤੇ 50 50।
ਪਰਸੋਂ ਹੀ ਨਾਮ ਹੈ।
ਠੀਕ ਹੈ ਜੀ, ਦੱਸ ਦੇ।
ਹਾਂ, ਐਨਓਸੀ ਮਿਲ ਜੂ ਹਫਤੇ ਦੇ ਵਿੱਚ ਹੀ।
ਠੀਕ ਹੈ ਜੀ, ਤੇ ਮਗਰਾਟ ਮਗਰੂਟ ਵੀ ਪੂਰਾ ਚੈੱਕ ਕਰ ਸਕਦੇ ਹੋਗੇ, ਕੰਡੀਸ਼ਨ ਦਾ ਪੂਰਾ ਕੋਕਾ ਪਿਆ ਬਾਈ ਜੀ।
ਹਾਂ, ਸਾਰਾ ਸਮਾਨ A to Z, ਫੱਟੀ ਡੰਡਾ ਸਾਰਾ ਕੁਝ, ਛਤਰੀ ਤੇ
ਠੀਕ ਹੈ ਜੀ, 13 ਮਾਡਲ ਦੇ ਹਿਸਾਬ ਨਾਲ ਹੈਗਾ ਬਾਈ ਜੀ, 17 18 ਤੋਂ ਉੱਪਰ ਵਾਲੀ ਕੰਡੀਸ਼ਨ ਆ।
ਹਾਂ
ਠੀਕ ਹੈ ਜੀ, ਬਾਕੀ ਟਾਇਰ ਸਾਰਾ ਓਰੀਜਨਲ ਹੈਗਾ।
ਸਾਰਾ ਓਰੀਜਨਲ ਹੈ ਤੈਨੂੰ ਦੱਸਿਆ ਮੈਂ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਹਾਂ, ਇਹਦਾ 4,95,000 ਰੁਪਏ।
4,95,000 ਰੁਪਇਆ।
ਹਾਂ,
ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ। ਤੇ ਹੋਰ ਕੋਈ ਟਰੈਕਟਰ ਹੈਗਾ ਬਾਈ ਜੀ?
ਹੋਰ ਆਪਣੇ ਕੋਲੇ ਸੋਨਾਲੀਕਾ 35 ਘਰੇ ਖੜਾ ਇੱਕ।
ਸੋਨਾਲੀਕਾ 35 ਦਾ 19 ਮਾਡਲ ਤੇ ਟਾਇਰ ਟੱਪੇ ਜੀ
ਹਾਂ, 19 ਮਾਡਲ, ਟਾਇਰ ਟੱਪੇ ਨਵੇਂ ਵਰਗਾ ਜਮਾਂ।
ਨਾਲ ਦੇ।
ਹਾਂ,
ਠੀਕ ਹੈ ਜੀ, ਤੇ ਘੰਟੇ ਦੀ ਗੱਲ ਕਰੀਏ ਕਿੰਨੇ ਕੁ ਚੱਲੇ ਹੋਏ?
ਘੰਟੇ ਨਹੀਂ ਯਾਰ ਧਿਆਨ ਉਹਦੇ ਦੇਖਿਆ ਨਹੀਂ ਕਿੰਨੇ ਚੱਲੇ।
ਠੀਕ ਹੈ ਬਾਈ ਜੀ, ਪੰਜਾਬ ਜਾਂ ਹਰਿਆਣਾ ਨੰਬਰ?
ਹਰਿਆਣਾ ਨੰਬਰ ਸਰਸੇ ਦਾ।
ਸਰਸੇ ਦਾ। ਤੇ ਕੀ ਡਿਮਾਂਡ ਆ ਬਾਈ ਜੀ?
ਹਾਂ, ਉਹਦਾ ਹੈਗਾ 4,75,000 ਰੁਪਏ ਰੇਟ, 75,000।
4,75,000। ਠੀਕ ਹੈ ਜੀ, ਤੇ ਬਾਕੀ ਮੌਕੇ ਤੇ ਆਉਂਗੇ ਤਾਂ ਇੱਕ ਵਾਰੀ ਜ਼ਰੂਰ।
ਹਾਂ ਹਾਂ, ਹੋ ਜੂਗਾ।
ਤੇ ਹੋਰ ਕੋਈ ਬਈ 855 ਤਾਂ ਨਹੀਂ ਹੈਗਾ ਅੱਜ?
ਹਾਂ, 855 9 ਮਾਡਲ ਖੜਾ ਇੱਕ, ਇਹ ਵੀ ਅਜੇ ਕਾਪੀ ਨਹੀਂ ਆਈ, ਕਾਪੀ ਆਈ ਤਾਂ ਵੇਚਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਆਪਾਂ ਕਹਦੀਏ ਪਹਿਲਾਂ ਅਗਲੇ ਨੇ ਆ ਕੇ ਗਾਹਕ ਲਾ ਲਿਆ, ਠੀਕ ਆ, ਇਹ ਤੋਂ ਬਾਅਦ ਚ ਕਾਪੀ ਨਾ ਆਵੇ ਫਿਰ ਔਖਾ ਹੋ ਜਾਂਦਾ।
ਹਾਂ ਹਾਂ, ਨਹੀਂ ਕਾਪੀ ਤਾਂ ਆਊਗੀ, ਐ ਲੇਟ ਹੋ ਜਾਂਦੀ ਫਿਰ ਅਗਲਾ ਕਾਹਲ ਕਰਨ ਲੱਗ ਜਾਂਦਾ ਹੈਗਾ।
ਠੀਕ ਹੈ, ਲੇਟ ਹੋ ਜਾਂਦੀ ਆ। ਠੀਕ ਹੈ ਜੀ, ਫੋਨ ਲਾ ਕੇ ਫਿਰ ਉਹ ਸਵਾਲ ਜਿਹਾ ਨਹੀਂ ਆਉਂਦਾ ਹੈਗਾ ਸੌਦੇ ਵਾਲਾ।
ਹਾਂ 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 ਹਾਂ,
ਤੇ ਹੋਰ ਤਾਂ ਨਹੀਂ ਕੋਈ ਹੈਗਾ ਬਾਈ ਜੀ?
ਹੋਰ ਇੱਕ 18 ਮਾਡਲ ਆਉਣਾ ਹੈਗਾ, ਕੱਲ ਪਰਸੋਂ ਤਾਈਂ ਆ ਜੂਗਾ ਉਹ ਵੀ।
18 ਮਾਡਲ। ਠੀਕ ਹੈ ਜੀ, ਤੇ ਘੰਟੇ ਕੁ ਤੀਕਰ ਵੀ ਨਾ ਟਾਇਰ ਟੂਰ ਤਾਂ ਉਹਦੇ ਨਾਲ ਦੇ ਹੋਣਗੇ,
ਹਾਂ, ਉਹਦੇ ਟਾਇਰ ਨਾਲ ਦੇ 80 85 ਪੈਸੇ। ਹਾਂ
80 85 ਪੈਸੇ, ਫਿਰ ਤਾਂ ਚੱਲੇ ਵੀ ਥੋੜੇ ਹੋਊਗਾ।
ਹਾਂ ਹਾਂ,
ਠੀਕ ਹੈ, ਮੰਨ ਕੇ ਚਲੋ 3000 2500 ਤੋਂ ਥੱਲੇ ਥੱਲੇ ਚੱਲੇ ਜਿਹੜੇ ਹਿਸਾਬ ਨਾਲ ਟਾਇਰ ਟੂਰ 85।
ਘੱਟ ਚੱਲਿਆ ਹੋਊਗਾ, 2000 ਤੋਂ ਥੱਲੇ ਥੱਲੇ ਹੀ ਚੱਲਿਆ ਹੋਊਗਾ, ਦੇਖਿਆ ਨਹੀਂ ਵੈਸੇ ਉਹ ਤੇ ਮੀਟਰ ਮੂਟਰ ਦਾ।
ਠੀਕ ਹੈ ਬਾਈ,
ਇੱਧਰ ਹੋ ਜਾ,
ਠੀਕ ਹੈ ਜੀ, ਅਗਲੀ ਮੰਡੀ ਤੇ ਆਪਾਂ ਉਹਦੀ ਵੀਡੀਓ ਕਰ ਲਾਂਗੇ ਬਾਈ।
ਕੋਈ ਗੱਲ ਨਹੀਂ, ਵੀਡੀਓ ਕਰਦਾ ਰਿਹਾ ਤੂੰ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਬਾਈ, Thank you.
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।